ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਵੇਂ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲੇ ਆਂ ਜਲੰਧਰ। ਐਮਰਜੈਂਸੀ ਜਿਹੜਾ ਕੰਮ ਪੈ ਗਿਆ ਸੀਗਾ ਤੇ ਟਾਈਮ ਹੈਗਾ ਜਿਹੜਾ ਬਾਰਾਂ ਕੁ ਵਜੇ ਹਜੇ, ਤੇ ਆਪਾਂ ਜਿਹੜਾ ਪਿੰਡੋਂ ਤੁਰ ਪਏ ਸੀਗੇ। ਸਾਹਮਣੇ ਆਊਗਾ ਤਲਵੰਡੀ ਭਾਈ ਵਾਲਾ ਚੌਂਕ, ਤਕਰੀਬਨ ਆਪਣੇ ਪਿੰਡ ਤੋਂ ਤਿੰਨ ਕੁ ਕਿਲੋਮੀਟਰ ਦੂਰ ਆ। ਤੇ ਆ ਆ ਗਿਆ ਤਲਵੰਡੀ ਭਾਈ ਵਾਲਾ ਚੌਂਕ, ਜਿਹੜਾ ਆਪਣੇ ਪਿੰਡ ਤੋਂ ਜਿਹੜਾ ਜਲੰਧਰ ਆ ਉਹ ਤਕਰੀਬਨ ਤਕਰੀਬਨ ਇੱਕ ਸੌ ਸੋਲਾਂ ਸਤਾਰਾਂ ਕਿਲੋਮੀਟਰ ਬਣ ਜਾਂਦਾ ਵਾ। ਤੇ ਇਸ ਚੌਂਕ ਤੋਂ, ਤਲਵੰਡੀ ਭਾਈ ਚੌਂਕ ਤੋਂ ਜਿਹੜਾ ਮੋਗਾ ਹੈਗਾ ਉਹ ਹੈਗਾ ਵਾ ਛੱਬੀ ਕਿਲੋਮੀਟਰ ਦੂਰ, ਤੇ ਵੀਹਾਂ ਕੁ ਮਿੰਟਾਂ ਦਾ ਜਿਹੜਾ ਰਸਤਾ ਹੈਗਾ। ਇਹ ਇਹ ਰੋਡ ਹੀ ਜਿਹੜਾ ਆਪਾਂ ਮੋਗੇ ਤੋਂ ਜਾਵਾਂਗੇ ਜਲੰਧਰ ਨੂੰ, ਬੁੱਗੀਪੁਰੇ ਵਾਲੇ ਬਰਨਾਲੇ ਵਾਲੇ ਰੋਡ ਤੋਂ। ਤੇ ਇਧਰਲੇ ਪਾਸੇ ਜਦੋਂ ਚੌਂਕ ਟੱਪਦੇ ਆ ਤੇ ਇਧਰਲੇ ਪਾਸੇ ਆ ਜਾਂਦਾ ਵਾ ਫਨ ਆਈਲੈਂਡ, ਜਿਹੜਾ ਤਲਵੰਡੀ ਭਾਈ ਦੇ ਵਿੱਚ ਬਣਿਆ ਹੋਇਆ ਵਾ। ਬਾਕੀ ਜੋ ਵੀ ਰਸਤੇ 'ਚ ਹੋਊਗਾ ਉਹ ਆਪਾਂ ਤੁਹਾਨੂੰ ਦਿਖਾਉਣੇ ਆ ਰਾਹ 'ਚ, ਨਾਲੇ ਦਿਖਾਉਣੇ ਆ ਸਫ਼ਰ ਕਰਦੇ। ਤੇ ਆਪਾਂ ਪਹੁੰਚ ਗਏ ਆ ਦਾਰਾਪੁਰ ਤਲਵੰਡੀ ਭਾਈ ਤੋਂ ਤਿੰਨ ਕਿਲੋਮੀਟਰ ਅੱਗੇ, ਤੇ ਇੱਥੇ ਇੱਕ ਲੱਗਿਆ ਹੋਇਆ ਵਾ ਟੂਲ ਟੈਕਸ। ਤੁਸੀਂ ਇਹਦੇ ਤੋਂ ਬਚ ਵੀ ਸਕਦੇ ਹੋ, ਕਿਉਂਕਿ ਇੱਕ ਮਹੇਸ਼ਰੀ ਪਿੰਡ ਆਉਂਦਾ ਦਾਰਾਪੁਰ ਤੋਂ ਅੱਗੇ, ਉਹ ਮਹੇਸ਼ਰੀ ਪਿੰਡ ਤੋਂ ਅੱਗੇ ਨਾਲ ਹੀ ਉਹ ਯਾਨੀ ਕਿ ਤੁਹਾਨੂੰ ਟੂਲ ਟੈਕਸ ਤੋਂ ਅੱਗੇ ਕੱਢ ਦੂਗਾ, ਜੇ ਤੁਸੀਂ ਪੈਸੇ ਵੀ ਬਚਾਉਣਾ ਚਾਹੁੰਦੇ ਹੋ ਆਪਦੇ। ਫਿਲਹਾਲ ਆਪਣੇ ਕਾਰਡ ਬਣੇ ਹੋਏ, ਆਪਾਂ ਨੂੰ ਕੋਈ ਨਹੀਂ ਰੋਕਦਾ ਵਾ। ਆਹ ਆ ਗਿਆ ਟੂਲ ਟੈਕਸ ਜਿਹੜਾ ਦਾਰਾਪੁਰ ਦਾ ਵਾ, ਤੇ ਇਹ ਖਖਰਾਣੇ ਦੇ ਵਿੱਚ ਵੀ ਪੈ ਜਾਂਦਾ ਵਾ। ਆਪਾਂ ਚੱਲਦੇ ਹਾਂ ਸਾਈਡ ਵਾਲੀ ਲਾਈਨ 'ਚ, ਕਿਉਂਕਿ ਰਾਤ ਨੂੰ ਇਹ ਇੱਕ ਲਾਈਨ ਹੀ ਚਲਾਉਂਦੇ ਆ ਜ਼ਿਆਦਾਤਰ, ਤੇ ਇਹ ਵੀ ਜਿਹੜੀ ਖੁੱਲ੍ਹੀ ਹੋਈ ਆ ਲਾਈਨ, ਕੋਈ ਮਤਲਬ ਪੈਸੇ ਪੂਸੇ ਨਹੀਂ ਕੱਟਣ ਦਾ, ਉਹਨਾਂ ਨੇ ਕੋਈ ਕਾਰਡ ਨਹੀਂ ਵੇਖਿਆ। ਆਪਾਂ ਪਹੁੰਚ ਗਏ ਹਾਂ ਡਗਰੂ, ਤਕਰੀਬਨ ਤੇਰਾਂ ਚੌਦਾਂ ਕਿਲੋਮੀਟਰ। ਇੱਥੇ ਇੱਕ ਰੇਲਵੇ ਲਾਈਨ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਤੇ ਨਾਲ ਹੀ ਜਿਹੜਾ ਇੱਕ ਆਪਣੇ ਪੁਲ ਦਾ ਕੰਮ ਚੱਲ ਰਿਹਾ, ਜਿਹੜਾ ਕਾਫੀ ਟਾਈਮ ਤੋਂ ਰੁਕਿਆ ਹੋਇਆ ਸੀਗਾ। ਤੇ ਫਿਲਹਾਲ ਜਿਹੜਾ ਠੇਕੇਦਾਰ ਜਾਂ ਭੱਜ ਗਿਆ, ਪੈਸੇ ਖਾ ਗਿਆ, ਜਾਂ ਕੋਈ ਪਤਾ ਨਹੀਂ ਕੀ ਇਹਨਾਂ ਦਾ ਕੋਈ ਕੇਸ ਚੱਲ ਰਿਹਾ ਸੀ ਰੇਲਵੇ ਦਾ ਰੋਡ ਵਾਲਿਆਂ ਨਾਲ। ਤੇ ਫਿਲਹਾਲ ਜਿਹੜਾ ਹੁਣ ਇਹ ਆਪਣਾ ਪੁਲ ਆ ਇਹ ਬਣਨਾ ਸ਼ੁਰੂ ਹੋ ਗਿਆ ਵਾ, ਤੇ ਤਕਰੀਬਨ ਦੋ ਤਿੰਨ ਮਹੀਨਿਆਂ 'ਚ ਜਿਹੜਾ ਇਹ ਬਣ ਕੇ ਤਿਆਰ ਹੋ ਜਾਊਗਾ। ਫਿਰ ਅੱਧਾ ਟਾਈਮ ਲੱਗਿਆ ਕਰੂਗਾ ਇੱਥੋਂ ਲੰਘਣ 'ਤੇ। ਇੱਧਰਲੇ ਪਾਸੇ ਵੀ ਜਿਹੜੇ ਪੁਲ ਦੀ ਤਿਆਰੀ ਚੱਲ ਰਹੀ, ਮਿੱਟੀ ਮੁੱਟੀ ਪਾਈ ਜਾਂਦੇ, ਇੱਧਰ ਪੁਲ ਬਣਿਆ ਹੋਇਆ ਵਾ। ਆਪਾਂ ਪਹੁੰਚ ਗਏ ਹਾਂ ਵੀਹ ਮਿੰਟ ਸਫ਼ਰ ਕਰਕੇ ਤੇ ਛੱਬੀ ਕਿਲੋਮੀਟਰ ਤੈਅ ਕਰਕੇ ਮੋਗੇ। ਇਹ ਹੈਗਾ ਦੁੰਨੇ ਕੇ ਪਿੰਡ, ਤੇ ਇਹ ਤੋਂ ਇਸ ਤੋਂ ਅੱਗੇ ਜਿਹੜਾ ਕਚਹਿਰੀਆਂ ਆਉਂਦੀਆਂ, ਦਿੱਲੀ ਹਾਰਟ ਵਾਲਿਆਂ ਦਾ ਜਿਹੜਾ ਹੋਸਪਿਟਲ ਆਉਂਦਾ। ਫਿਲਹਾਲ ਇੱਧਰ ਵੇਰਕਾ ਡੈਰੀ ਬਣੀ ਹੋਈ ਆ, ਦੁੱਧ ਜਿੱਥੇ ਆਉਂਦਾ ਵਾ। ਤੇ ਇੱਥੇ ਆਪਾਂ ਪੁਲ ਚੜ੍ਹ ਜਾਣਾ, ਸਿੱਧੇ ਰਸਤੇ ਤੁਰੇ ਜਾਣਾ, ਕਿਸੇ ਪਾਸੇ ਨਹੀਂ ਆਪਾਂ ਇੱਥੋਂ ਮੁੜਨਾ ਗਾ। ਤੇ ਕਿਉਂਕਿ ਟਾਈਮ ਸਾਢੇ ਕੁ ਬਾਰਾਂ ਪੌਣੇ ਇੱਕ ਦਾ ਹੋ ਚੱਲਿਆ ਵਾ, ਇਸੇ ਕਰਕੇ ਜਿਹੜਾ ਰੋਡ ਖਾਲੀ ਆ ਬਿਲਕੁਲ, ਟਰੱਕਾਂ ਟਰੁੱਕਾਂ ਵਾਲੇ ਵੀ ਬਿਲਕੁਲ ਬੰਦ ਆ, ਗੱਡੀ ਗੁੱਡੀ ਵਿਰਲੀ ਵਿਰਲੀ ਦੀਂਦੀ ਆ। ਆਪਾਂ ਪਹੁੰਚ ਗਏ ਆ ਬਿਲਕੁਲ ਜਿਹੜਾ ਬੁੱਗੀਪੁਰੇ ਵਾਲੇ ਚੌਂਕ ਦੇ ਨੇੜੇ, ਤੇ ਇਹਦੇ ਨਾਲ ਹੀ ਜਦੋਂ ਆਪਾਂ ਖੱਬੇ ਹੱਥ ਇੱਥੇ ਬਣਿਆ ਹੋਇਆ ਵਾ ਇੱਕ K F C Burger King, ਤੇ ਸਿੱਧਾ ਰੋਡ ਜਿਹੜਾ ਇਹ ਲੁਧਿਆਣੇ ਨੂੰ ਚਲਾ ਜਾਂਦਾ। ਆਪਾਂ ਇੱਧਰਲੇ ਪਾਸੇ ਆ ਕੇ ਐਫ ਸੀ ਬਣਿਆ ਹੋਇਆ, ਬਰਗਰ ਕਿੰਗ ਤੇ ਹੋਰ ਵੀ ਵਗੈਰਾ ਵਗੈਰਾ ਜੋ ਵੀ ਇੱਥੇ ਹੈਗਾ ਬ੍ਰਾਂਡ ਹੈਗੇ ਆ। ਤੇ ਫਿਲਹਾਲ ਆਪਾਂ ਗੱਲ ਅਗਾਂਹ ਕਰਦੇ ਹਾਂ। ਤੇ ਇੱਥੇ ਆ ਗਿਆ ਬੁੱਗੀਪੁਰੇ ਵਾਲਾ ਚੌਂਕ। ਇੱਥੋਂ ਬੁੱਗ ਜਿਹੜਾ ਬਰਨਾਲਾ ਹੈਗਾ ਤਕਰੀਬਨ ਤਕਰੀਬਨ ਪਝੱਤਰ ਕਿਲੋਮੀਟਰ, ਲੁਧਿਆਣਾ ਹੈਗਾ ਇੱਥੋਂ ਸੱਠ ਕੁ ਕਿਲੋਮੀਟਰ ਤੇ ਅੰਮ੍ਰਿਤਸਰ ਹੈਗਾ ਇੱਥੋਂ ਇੱਕ ਸੌ ਦਸ ਕਿਲੋਮੀਟਰ ਤੇ ਆਪਣਾ ਜਿਹੜਾ ਜਲੰਧਰ ਹੈਗਾ ਉਹ ਤਕਰੀਬਨ ਪਝੱਤਰ ਕੁ ਕਿਲੋਮੀਟਰ ਹੈਗਾ ਆਪਣਾ ਇੱਥੋਂ, ਪਝੱਤਰ ਅੱਸੀ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ। ਤੇ ਇੱਧਰਲੇ ਪਾਸੇ ਆ ਸਿਨੇਮਾ ਬਣਿਆ ਹੋਇਆ ਵਾ ਜਿਹੜਾ ਆਪਾਂ ਅੰਮ੍ਰਿਤਸਰ ਵਾਲੇ ਰੋਡ 'ਤੇ ਆ ਫਿਲਹਾਲ ਇਸ ਵਕਤ। ਤੇ ਇੱਥੇ ਲਿਖਿਆ ਹੋਇਆ ਜਲੰਧਰ ਅਠੱਤਰ ਤੇ ਸ਼ਾਹਕੋਟ ਚੌਂਤੀ ਕਿਲੋਮੀਟਰ ਲਿਖਿਆ ਹੋਇਆ ਸੀਗਾ। ਤੇ ਇੱਧਰਲੇ ਪਾਸੇ ਆ ਜਾਂਦਾ ਇੱਕ ਮੈਡੀਸਿਟੀ ਵਾਲਿਆਂ ਦਾ ਜਿਹੜਾ ਬਹੁਤ ਵੱਡਾ ਹੋਸਪਿਟਲ ਆ ਜਿਹੜਾ ਮੋਗੇ ਦੇ ਵਿੱਚ ਬਣਿਆ ਹੋਇਆ ਵਾ। ਤੇ ਫਿਲਹਾਲ ਆਪਾਂ ਚੱਲਦੇ ਹਾਂ ਸਿੱਧੇ, ਤੇ ਇਸ ਤੋਂ ਅੱਗੇ ਆ ਜਾਊਗਾ ਜਿਹੜਾ ਪੁਲ ਆਪਣਾ ਉਹ ਜਲੰਧਰ ਵਾਲਾ, ਕਿਉਂਕਿ ਉਹ ਥੱਲੇ ਦੀ ਲੰਘ ਜਾਂਦਾ ਰੋਡ। ਆਹ ਹੈਗਾ ਜਲੰਧਰ ਵਾਲਾ ਰੋਡ, ਇਹ ਘੁੰਮ ਕੇ ਜਲੰਧਰ ਵਾਲੇ ਰੋਡ 'ਤੇ ਇਹਦਾ ਇਹਨੇ ਚਲਿਆ ਜਾਣਾ ਵਾ। ਥੱਲੇ ਦੀ ਰੋਡ ਲੰਘਦਾ ਜਿਹੜਾ ਉਹ ਜਾਂਦਾ ਅੰਮ੍ਰਿਤਸਰ ਨੂੰ ਤੇ ਮੋਗੇ ਸ਼ਹਿਰ ਨੂੰ ਵੜ ਜਾਂਦਾ ਗਾ ਬੋਨੇ ਚੌਂਕ ਤੋਂ। ਤੇ ਆਪਾਂ ਆਹ ਪਿੰਡ ਆ ਗਿਆ ਫਤਿਹਗੜ੍ਹ ਕੋਰੋਟਾਣਾ। ਤੇ ਇਸ ਨਾ ਰੋਡ ਦੀ ਇੱਕ ਬਹੁਤ ਖਾਸੀਅਤ ਆ ਵੀ ਇਹ ਨਾ ਸਾਰੇ ਜਲੰਧਰ ਤੱਕ ਇਹਨੇ ਐ ਨਹੀਂ ਵੀ ਇੱਕ ਸਾਰ ਸਿੱਧਾ ਤੁਰਿਆ ਜਾਣਾ ਜਾਂ ਕਿਤੇ ਜਾ ਕੇ ਵੀਹ ਕਿਲੋਮੀਟਰ 'ਤੇ ਮੋੜ ਆਊਗਾ, ਨਾ ਐਵੇਂ ਦੀ ਗੱਲਬਾਤ ਨਹੀਂ। ਕਿਲੋਮੀਟਰ 'ਤੇ ਜਾ ਕੇ ਮੋੜ ਕਿਤੇ ਇੱਧਰ ਨੂੰ ਸੜਕ ਮੁੜ ਜਾਂਦੀ, ਕਿਤੇ ਇੱਧਰ ਨੂੰ ਮੁੜ ਜਾਂਦੀ ਆ। ਤੇ ਇੱਕ ਸੌ ਸਤੱਤਰ ਕਿਲੋਮੀਟਰ ਇੱਥੋਂ ਪਠਾਨਕੋਟ ਆ ਤੇ ਇਹ ਜੰਮੂ ਨੂੰ ਵੀ ਜਾਂਦਾ ਰਸਤਾ, ਕਿਉਂਕਿ ਸਿੱਧਾ ਪਠਾਨਕੋਟ ਇਹ ਜਲੰਧਰ ਵਿੱਚ ਦੀ ਹੋ ਜਾਂਦਾ ਵਾ। ਤੇ ਇਸ ਇਹਦੇ ਪੁਲਾਂ 'ਤੇ ਵੀ ਜਿਹੜੇ ਮੋੜ ਬਹੁਤ ਆ, ਸਾਰੇ ਰੋਡ ਤਕਰੀਬਨ ਜਲੰਧਰ ਤੱਕ ਜਿਹੜੇ ਬਹੁਤ ਰੋਡ ਆ। ਤੇ ਇਹਦੇ ਉੱਤੋਂ ਦੀ ਇੱਕ ਜਿਹੜਾ ਇੱਕ ਨਵਾਂ ਰੋਡ ਬਣ ਰਿਹਾ ਭਾਰਤ ਮਾਲਾ ਜਿਹੜਾ, ਉਹ ਵੀ ਆ ਇੱਥੇ ਤਿਆਰੀ ਚੱਲੀ ਜਾਂਦੀ ਆ। ਇੱਧਰਲੇ ਪਾਸੇ ਜਿਹੜਾ ਰੋਡ ਅੱਧਾ ਬੰਦ ਕੀਤਾ ਹੋਇਆ ਵਾ ਤੇ ਰਸਤਾ ਬਿਲਕੁਲ ਸੁੰਨਾ ਆਹ। ਟਰਾਲੀਆਂ ਵਾਲੇ, ਇੱਟਾਂ ਵਾਲੇ ਤੁਸੀਂ ਵੇਖ ਰਹੇ ਹੋ ਜਿਹੜੇ, ਇਹ ਵੀ ਜਿਹੜੀਆਂ ਟਰਾਲੀਆਂ ਜਲੰਧਰ ਜਾਂਦੀਆਂ ਇੱਟਾਂ ਲੈ ਕੇ, ਕਿਉਂਕਿ ਇੱਟਾਂ ਦਾ ਕੰਮ ਬਹੁਤ ਆ ਜਲੰਧਰ ਦੇ ਵਿੱਚ। ਟਰੱਕ ਵੀ ਜਾਂਦੇ ਆ ਪਰ ਆਹ ਟਰਾਲੀਆਂ ਵੀ। ਸਾਨੂੰ ਘੱਟੋ ਘੱਟ ਬਈ ਢਾਈ ਤਿੰਨ ਸੌ ਟਰਾਲੀ ਜਿਹੜੀ ਮੋਗੇ ਤੋਂ ਲੈ ਕੇ ਜਲੰਧਰ ਦੇ ਵਿੱਚ ਵਿੱਚ ਜਿਹੜੀ ਸਾਨੂੰ ਮਿਲ ਗਈ ਆ। ਤੇ ਆਹ ਦੇਖ ਲਓ ਭਰੀਆਂ ਭਰੀਆਂ ਬਾਈ, ਰਾਤ ਨੂੰ ਹੁਣ ਸਵਾ ਕੁ ਇੱਕ ਦਾ ਜਿਹੜਾ ਟਾਈਮ ਹੋ ਗਿਆ। ਤੇ ਹੁਣ ਆ ਗਏ ਆਪਾਂ ਬਿਲਕੁਲ ਸਤਲੁਜ ਦਰਿਆ ਦੇ ਨੇੜੇ। ਇੱਥੇ ਵੀ ਇੱਕ ਜਿਹੜਾ ਟੂਲ ਟੈਕਸ ਬਣਿਆ ਹੋਇਆ ਵਾ ਤੇ ਇਹ ਤੋਂ ਵੀ ਤੁਸੀਂ ਬਚ ਸਕਦੇ ਹੋ, ਜਿਹੜਾ ਪਿੱਛੇ ਕੱਟ ਲੰਘ ਕੇ ਗਿਆ ਵਾ ਤੇ ਉੱਥੋਂ ਹੋ ਕੇ ਤੇ ਨਾਲ ਹੀ ਚਾਰ ਕੁ ਸੌ ਕਿਲੋਮੀਟਰ ਤੇ ਅੱਗੇ ਟੂਲ ਟੈਕਸ ਤੋਂ ਨਿਕਲ ਜਾਂਦਾ ਵਾ। ਆ ਜਿਹੜਾ ਉਹ ਰਸਤਾ ਥੋੜ੍ਹਾ ਜਿਹਾ ਕੱਚਾ ਵਾ ਸੌ ਕੁ ਮੀਟਰ ਦਾ। ਤੇ ਆ ਇੱਧਰ ਟਰੱਕ ਟਰੁੱਕ ਵੀ ਵੇਖ ਲਓ ਕਿਵੇਂ ਲਾਈ ਬੈਠੇ ਆ ਇਹ ਆਪਦੀ ਮਰਜ਼ੀ ਦੇ ਨਾਲ। ਇਹ ਨਹੀਂ ਬਈ ਮੰਨ ਲਾ ਕੋਈ ਗੱਡੀ ਤੇਜ਼ ਵਾਲਾ ਆਉਂਦਾ ਜਾਂ ਟੂਲ ਟੈਕਸ ਲੰਘਾਉਂਦਾ ਤੇ ਇਹਨਾਂ ਦੇ ਵਿੱਚ ਵੀ ਵੱਜ ਸਕਦਾ। ਇਹਨਾਂ ਨੇ ਆਪਦਾ ਲਾ ਕੇ ਖੜ੍ਹੇ ਆ। ਤੇ ਆਪਾਂ ਪਰ ਇਹ ਕਹਿੰਦੇ ਪਰਚੀ ਕਟਾਓ, ਅਸੀਂ ਕਾਰਡ ਦਿਖਾਇਆ।
ਪਹਿਲਾਂ ਮੰਨਦੇ ਨਹੀਂ ਸੀ, ਫਿਰ ਕਹਿੰਦੇ ਠੀਕ ਆ ਬਾਈ, ਤੇ ਸਾਥੋਂ ਗਲਤੀ ਹੋ ਗਈ। ਤੇ ਫਿਰ ਹੁਣ ਇਹਨਾਂ ਨੇ ਆਹ ਸ਼ਿਕੰਜਾ ਜਿਹਾ ਚੱਕ ਦੇਣਾ ਤੇ ਆਪਾਂ ਚੱਲਦੇ ਹਾਂ ਅਗਾਂਹ। ਤੇ ਆਹ ਆ ਗਿਆ, ਇੱਥੋਂ ਨਿਕਲਦਾ ਬਾਈ ਆਹ ਖੋਖੇ ਜਿਹੇ ਕੋਲੋਂ ਜਿਹੜਾ ਰਸਤਾ ਤੁਹਾਨੂੰ ਦੱਸਿਆ, ਟੂਲ ਟੈਕਸ ਤੋਂ ਬਚਣਾ ਹੋਵੇ ਤਾਂ। ਤੇ ਅੱਗੇ ਆ ਜਾਂਦਾ ਜਿਹੜਾ ਸਤਲੁਜ ਦਰਿਆ ਦਾ ਪੁਲ, ਉਹ ਵੀ ਦਿਖਾਉਣੇ ਆ ਤੁਹਾਨੂੰ ਆਪਾਂ ਅੱਗੇ ਜਾ ਲਿਜਾ ਕੇ। ਆਹ ਆ ਗਿਆ ਜੀ ਸਤਲੁਜ ਦਰਿਆ ਦਾ ਪੁਲ। ਇਹਦੇ ਪੁਲ ਦੇ ਜਦੋਂ ਨਾਲ ਹੀ ਪੁਲ ਮੁੱਕੂਗਾ ਤੇ ਉੱਥੇ ਵੀ ਜਿਹੜਾ ਪੁਲਿਸ ਵਾਲਿਆਂ ਦਾ ਨਾਕਾ ਲੱਗਿਆ ਹੋਇਆ ਵਾ, ਪੱਕਾ ਨਾਕਾ ਲੱਗਿਆ ਹੋਇਆ ਬਾਈ ਜੀ। ਤੁਸੀਂ ਆਉਣੇ ਆ ਅੱਗਾ ਪਿੱਛਾ ਆਪਦਾ ਵੇਖ ਕੇ ਜਿਹੜਾ ਇੱਥੋਂ ਲੰਘਣਾ, ਕਿਉਂਕਿ ਜ਼ਿਆਦਾਤਰ ਛੇਤੀ ਇਹ ਰੋਕਦੇ ਨਹੀਂ ਗੇ, ਪਰ ਜਿੱਦਣ ਰੋਕਣ ਲੱਗ ਜਾਣ ਫਿਰ ਇਹ ਛੱਡਦੇ ਨਹੀਂ ਕਿਸੇ ਨੂੰ। ਤੇ ਆਪਾਂ ਸਾਰਾ ਘੁੰਮ ਘੁਮਾ ਕੇ ਤੇ ਫਿਲਹਾਲ ਆਪਾਂ ਪਹੁੰਚ ਗਏ ਹਾਂ ਜਲੰਧਰ ਦੇ ਬਿਲਕੁਲ ਨੇੜੇ। ਬਾਰਾਂ ਕਿਲੋਮੀਟਰ ਜਲੰਧਰ ਰਹਿ ਗਿਆ ਇੱਥੋਂ ਬਾਈ ਜੀ। ਤੇ ਇੱਥੇ ਥੋੜ੍ਹੀਆਂ ਥੋੜ੍ਹੀ ਆਵਾਜਾਈ ਜਿਹੜੀ ਸ਼ੁਰੂ ਹੋ ਗਈ ਆ, ਗੱਡੀਆਂ ਜਿਹੜੀਆਂ ਦਿਖ ਰਹੀਆਂ ਸ਼ਹਿਰ ਕਰਕੇ, ਕਿਉਂਕਿ ਟਾਈਮ ਵੀ ਜਿਹੜਾ ਦੋ ਕੁ ਵੱਜ ਗਏ ਆ ਤੇ ਦੋ ਵੱਜ ਕੇ ਪੰਜ ਮਿੰਟ ਹੋ ਗਏ। ਇੱਧਰਲੇ ਪਾਸੇ ਜਿਹੜਾ ਬਣਿਆ ਹੋਇਆ ਵੰਡਰਲੈਂਡ, ਤੇ ਇਹ ਜਿਹੜਾ ਜਲੰਧਰ ਦਾ ਬਹੁਤ ਮਸ਼ਹੂਰ ਵੰਡਰਲੈਂਡ ਆ, ਪਿੱਛੇ ਲੰਘ ਕੇ ਗਿਆ ਵਾ। ਤੇ ਆ ਇੱਥੇ ਨਾ ਆ ਦੂਰਦਰਸ਼ਨ ਜਿਹੜਾ ਆਪਣਾ ਪਹਿਲਾਂ ਚੈਨਲ ਚੱਲਦਾ ਹੁੰਦਾ ਸੀਗਾ ਜਲੰਧਰ ਦੂਰਦਰਸ਼ਨ ਵਾਲਿਆਂ ਦਾ, ਆਹ ਟਾਵਰ ਜਾਂ ਲਾਲ ਲਾਈਟਾਂ ਵਾਲਾ ਜਿਹੜਾ ਇਹ ਟਾਵਰ ਉਹ ਲੱਗ ਇੱਥੇ, ਕਿਉਂਕਿ ਹਨੇਰੇ ਕਰਕੇ ਨਹੀਂ ਪਤਾ ਲੱਗਦਾ ਵਾ। ਤੇ ਇਹਦੇ ਕੋਲ ਦੀ ਆਪਾਂ ਲੰਘਦੇ, ਰੋਡ ਵੀ ਇਹਦੇ ਕੋਲ ਦੀ ਲੰਘਦਾ ਵਾ। ਜਦੋਂ ਤੁਸੀਂ ਕਦੇ ਪਠਾਨਕੋਟ ਨੂੰ ਜਾਂ ਜਲੰਧਰ ਨੂੰ ਆਉਂਗੇ ਨਕੋਦਰ ਵਾਲੇ ਪਾਸਿਓਂ, ਸ਼ਾਹਕੋਟ ਵਾਲੇ ਪਾਸਿਓਂ। ਤੇ ਆਹ ਆ ਗਿਆ ਜੀ ਇੱਕ ਚੌਂਕ। ਇੱਕ ਗੱਲ ਹੋਰ ਆ ਬਾਈ, ਜਿੰਨੇ ਵੀ ਇਹ ਜਲੰਧਰ ਦੇ ਸ਼ਹਿਰ ਦੇ ਵਿੱਚ ਪਿੰਡ ਜਿਹੜੇ ਰਲ ਗਏ ਆ, ਉਹਨਾਂ ਦਾ ਜਿਹੜਾ ਜਾਂ ਦਾਣਾ ਮੰਡੀ ਆ ਜਾਂ ਕੋਈ ਆ ਨੀਲੇ ਨੀਲੇ ਬੋਰਡ ਜਿਹੇ ਦੀਂਹਦੇ ਆ, ਉਹਨਾਂ ਦੇ ਬੋਰਡ ਲਾ ਕੇ ਰੱਖੇ ਹੋਏ ਆ। ਉਹਨਾਂ ਦਾ ਬਈ ਦਿੱਤਾ ਹੋਇਆ ਬਈ ਆਹ ਏਰੀਆ ਜਿਹੜਾ ਮੰਡੀ ਦਾ ਜਾਂ ਪਿੰਡ ਦਾ ਜਾਂ ਬੂਟਾ ਮੰਡੀ ਆ ਜਾਂ ਕੀ, ਬਹੁਤ ਕੁਛ ਇੱਥੇ ਲਿਖਿਆ ਹੋਇਆ, ਤੁਹਾਨੂੰ ਕੀ ਕੀ ਦੱਸੀਏ ਹੈ ਨਾ। ਤੇ ਸਕੂਟਰ ਸਕਾਟਰਾਂ ਵਾਲੇ ਆ ਰਾਤ ਨੂੰ ਵੀ ਨਹੀਂ ਬਈ ਟਿਕਦੇ। ਵੇਖ ਲਓ ਸਵਾ ਕੁ ਦੋ ਵਜੇ ਦਾ ਟਾਈਮ ਆ ਤੇ ਨੱਪੀ ਫਿਰਦੇ ਆ, ਬੁੜੀਆਂ ਬੜੀਆਂ ਤੁਰੀਆਂ ਫਿਰਦੀਆਂ। ਓਕੇ ਆ ਕੰਮ ਇੱਧਰ ਸ਼ਹਿਰਾਂ ਸ਼ੁਹਰਾਂ 'ਚ ਡਰ ਘੱਟ ਹੁੰਦਾ। ਲਾਈਟਾਂ ਵਾਲਾ ਚੌਂਕ ਆ ਤੇ ਲਾਈਟਾਂ ਲੂਟਾਂ ਦਾ ਕੋਈ ਮਤਲਬ ਹੀ ਨਹੀਂ ਸੀਗਾ ਕਿਉਂਕਿ। ਤੇ ਆਹ ਵੇਖ ਲਓ ਆਟੋ ਭਰੀ ਫਿਰਦੇ ਆ, ਇਹ ਪਤਾ ਨਹੀਂ ਕਿੱਧਰ ਨੂੰ, ਜਾਂ ਤਾਂ ਫੈਕਟਰੀ ਫੂਕਟਰੀ ਚੱਲੇ ਜਾਂ ਸਟੇਸ਼ਨ ਚੱਲੇ ਹੋਣੇ, ਕਿਸੇ ਪਾਸੇ ਨੂੰ ਜਾ ਰਹੇ ਹੋਣੇ ਇਹ ਬਾਈ। ਤਿੰਨ ਚਾਰ ਆਟੋ ਨੱਪੀ ਲੈ ਜਾਂਦੇ ਆ, ਭਰ ਭਰ ਤੁੰਨ ਤੁੰਨ ਭਰੇ ਵੇ ਆ ਇਹਨਾਂ ਦੇ ਬੰਦਿਆਂ ਨਾਲ। ਤੇ ਆਹ ਦੇਖ ਲਓ, ਆਹ ਆ ਗਿਆ ਚੌਂਕ। ਇਹ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਿਹੜਾ ਚੌਂਕ ਆ, ਉਹਨਾਂ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ। ਇੱਥੋਂ ਆਪਾਂ ਡਰਾਈਵਰ ਸਾਈਡ ਹੋ ਜਾਣਾ ਜਿੱਧਰਲੇ ਪਾਸੇ ਨੂੰ ਆ ਛੋਟਾ ਹਾਥੀ ਤੁਰਿਆ ਜਾਂਦਾ ਵਾ। ਆਪਾਂ ਜਿਹੜੀ ਆਪਦੀ ਮੰਜ਼ਿਲ ਦੇ ਕਰੀਬ ਪਹੁੰਚ ਗਏ ਹਾਂ ਸਫ਼ਰ ਕਰਕੇ, ਤੇ ਢਾਈ ਕੁ ਦਾ ਜਿਹੜਾ ਟਾਈਮ ਹੋ ਗਿਆ ਵਾ ਤੇ ਲੋਕਾਂ ਦੀ ਜਿਹੜੀ ਆਵਾਜਾਈ ਤਕਰੀਬਨ ਜਿਹੜੀ ਸ਼ੁਰੂ ਹੋ ਗਈ ਆ। ਤੇ ਆਪਣਾ ਜਿਹੜਾ ਇਹ ਰਾਤ ਦਾ ਵਲੌਗ ਸੀਗਾ ਬਾਈ, ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ ਤੇ ਬੈਲ ਆਈਕਨ ਨੂੰ ਜਿਹੜਾ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਆਪਾਂ ਜਿਹੜੇ ਵਲੌਗ ਪਾਉਣੇ ਰਹਿੰਦੇ ਆ, ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੋ, ਆਪਣੇ ਭਰਾ ਦਾ ਜਿਹੜਾ ਸਾਥ ਦਿਓ।
ਤੇ ਆਪਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਵਿਖਾਵਾਂਗੇ, ਟਰੈਵਲ ਕਰਾਵਾਂਗੇ। ਤੇ ਚਲੋ ਜੀ, ਹੁਣ ਅਸੀਂ ਜਿਹੜਾ ਪਹੁੰਚਣਾ ਨੇ ਬਿਲਕੁਲ ਆਪਣੇ ਟਿਕਾਣੇ ਤੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।